ਸਤੰਬਰ ਮਹੀਨੇ ਵਿੱਚ ਜਨਮੇ ਲੋਕਾਂ ਦੀਆਂ ਕੁਝ ਆਮ ਵਿਸ਼ੇਸ਼ਤਾਵਾਂ ਹਨ, ਜਿਨ੍ਹਾਂ ਨੂੰ ਜਨਮ ਮਿਤੀ ਅਨੁਸਾਰ ਰਾਸ਼ੀ ਅਤੇ ਵਿਅਕਤੀਗਤ ਵਿਸ਼ੇਸ਼ਤਾਵਾਂ ਦੇ ਆਧਾਰ ਤੇ ਵੇਖਿਆ ਜਾਂਦਾ ਹੈ। ਸਤੰਬਰ ਮਹੀਨੇ ਵਿੱਚ ਜਨਮੇ ਲੋਕਾਂ ਦੀ ਰਾਸ਼ੀ ਕੰਨਿਆ, ਵਰਗੋ ਜਾਂ ਤੁਲਾ, ਲਿਬਰਾ ਹੁੰਦੀ ਹੈ। 1. ਕੰਨਿਆ ਰਾਸ਼ੀ, 23 ਅਗਸਤ 22 ਸਤੰਬਰ। ਵਿਸ਼ਲੇਸ਼ਣਿਕ ਦਿਮਾਗ। ਕੰਨਿਆ ਰਾਸ਼ੀ ਦੇ ਲੋਕ ਵਧੇਰੇ ਵਿਸ਼ਲੇਸ਼ਣਿਕ ਹੁੰਦੇ ਹਨ। ਉਹਨਾਂ ਨੂੰ ਹਰ ਚੀਜ਼ ਨੂੰ ਬਾਰੀਕੀ ਨਾਲ ਵੇਖਣਾ ਅਤੇ ਸਮਝਣਾ ਪਸੰਦ ਹੁੰਦਾ ਹੈ। ਪਰਫੈਕਸ਼ਨਿਸਟ। ਇਹ ਲੋਕ ਹਰ ਕੰਮ ਨੂੰ ਕਮਾਲ ਦੇ ਲੈਵਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਨ। ਉਹਨਾਂ ਨੂੰ ਚੀਜ਼ਾਂ ਨੂੰ ਠੀਕ ਢੰਗ ਨਾਲ ਕਰਨਾ ਪਸੰਦ ਹੁੰਦਾ ਹੈ। ਧੀਰਜ ਅਤੇ ਜ਼ਿੰਮੇਵਾਰੀ। ਕੰਨਿਆ ਰਾਸ਼ੀ ਦੇ ਲੋਕ ਆਮ ਤੌਰ ਤੇ ਬਹੁਤ ਜ਼ਿੰਮੇਵਾਰ, ਧੀਰਜ ਵਾਲੇ ਅਤੇ ਮਿਹਨਤੀ ਹੁੰਦੇ ਹਨ। ਉਹਨਾਂ ਨੂੰ ਨਿੱਜੀ ਜ਼ਿੰਮੇਵਾਰੀਆਂ ਦਾ ਪੂਰਾ ਭਾਨ ਹੁੰਦਾ ਹੈ। ਸਿਹਤ ਤੇ ਧਿਆਨ। ਇਹ ਲੋਕ ਸਿਹਤ ਤੇ ਜ਼ਿਆਦਾ ਧਿਆਨ ਦਿੰਦੇ ਹਨ ਅਤੇ ਕਈ ਵਾਰ ਸਫਾਈ ਪ੍ਰਤੀ ਵਧੇਰੇ ਸੰਵੇਦਨਸ਼ੀਲ ਹੋ ਸਕਦੇ ਹਨ। 2. ਤੁਲਾ ਰਾਸ਼ੀ, 23 ਸਤੰਬਰ 22 ਅਕਤੂਬਰ। ਸੰਤੁਲਨ ਅਤੇ ਨਿਆਂ ਪਸੰਦ। ਤੁਲਾ ਰਾਸ਼ੀ ਦੇ ਲੋਕ ਸਾਧਾਰਨ ਤੌਰ ਤੇ ਸੰਤੁਲਨ ਪਸੰਦ ਹੁੰਦੇ ਹਨ। ਉਹ ਹਮੇਸ਼ਾ ਹਰ ਚੀਜ਼ ਵਿੱਚ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕਰਦੇ ਹਨ ਅਤੇ ਸਾਫ਼ ਸੁਥਰਾ ਫੈਸਲਾ ਕਰਦੇ ਹਨ। ਸਮਾਜਿਕ। ਤੁਲਾ ਦੇ ਲੋਕ ਬਹੁਤ ਸਮਾਜਿਕ ਹੁੰਦੇ ਹਨ ਅਤੇ ਉਹਨਾਂ ਨੂੰ ਹੋਰ ਲੋਕਾਂ ਨਾਲ ਚੰਗੇ ਸੰਬੰਧ ਬਣਾਉਣੇ ਪਸੰਦ ਹੁੰਦੇ ਹਨ। ਕਲਾਤਮਕ ਹੁਨਰ। ਇਹ ਲੋਕ ਬਹੁਤ ਕਲਾਤਮਕ ਹੋ ਸਕਦੇ ਹਨ। ਉਹਨਾਂ ਨੂੰ ਸੌਂਦਰ ਅਤੇ ਰਚਨਾਤਮਕਤਾ ਵਿੱਚ ਦਿਲਚਸਪੀ ਹੁੰਦੀ ਹੈ। ਰਿਸ਼ਤੇ ਨਿਭਾਉਣ ਵਿੱਚ ਮਾਹਰ। ਤੁਲਾ ਰਾਸ਼ੀ ਦੇ ਲੋਕ ਆਪਣੇ ਰਿਸ਼ਤਿਆਂ ਵਿੱਚ ਪਿਆਰ, ਸ਼ਾਂਤੀ ਅਤੇ ਸਹਿਯੋਗ ਨੂੰ ਮਹੱਤਵ ਦਿੰਦੇ ਹਨ। ਉਹ ਖੁਸ਼ਮਿਜ਼ਾਜ ਅਤੇ ਦੂਜਿਆਂ ਨੂੰ ਸਮਝਣ ਵਾਲੇ ਹੁੰਦੇ ਹਨ। ਸਤੰਬਰ ਮਹੀਨੇ ਦੇ ਜਨਮੇ ਲੋਕਾਂ ਦੀਆਂ ਕੁਝ ਹੋਰ ਖਾਸ ਵਿਸ਼ੇਸ਼ਤਾਵਾਂ। ਵਿਚਾਰਸ਼ੀਲ। ਸਤੰਬਰ ਮਹੀਨੇ ਵਿੱਚ ਜਨਮੇ ਲੋਕ ਆਮ ਤੌਰ ਤੇ ਸ਼ਾਂਤ, ਗੰਭੀਰ ਅਤੇ ਵਿਚਾਰਸ਼ੀਲ ਹੁੰਦੇ ਹਨ। ਕੁਦਰਤ ਨਾਲ ਪਿਆਰ। ਉਹਨਾਂ ਨੂੰ ਕੁਦਰਤ ਨਾਲ ਜ਼ਿਆਦਾ ਪਿਆਰ ਹੁੰਦਾ ਹੈ। ਉਹ ਪ੍ਰਕਿਰਤੀ ਵਿੱਚ ਰਹਿਣਾ, ਸਫ਼ਰ ਕਰਨਾ ਅਤੇ ਸਹਿਜ ਜੀਵਨ ਜੀਣਾ ਪਸੰਦ ਕਰਦੇ ਹਨ। ਇਹ ਵਿਸ਼ੇਸ਼ਤਾਵਾਂ ਆਮ ਤੌਰ ਤੇ ਕਈ ਲੋਕਾਂ ਵਿੱਚ ਮਿਲਦੀਆਂ ਹਨ, ਪਰ ਵਿਅਕਤੀਗਤ ਤੌਰ ਤੇ ਹਰ ਵਿਅਕਤੀ ਵੱਖਰਾ ਹੁੰਦਾ ਹੈ।